ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਜਿਹੜੇ ਪ੍ਰਿੰਟ ਤੇ ਬਿਜਲਈ ਮੀਡੀਆ ਸਾਡੇ ਗਰੁੱਪ ਖੇਤਰ ਪੁੱਜਣ ਤੇ ਇੱਥੇ ਸਾਡੇ ਮੁੱਖ ਦਫ਼ਤਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ ਆਖੇ ਸ਼ਿਮਲ ਤੇ ਪਹੁੰਚੇ ਨੇ ਮੈਂ ਪਿਛਲੇ ਕਾਫੀ ਸਮੇਂ ਤੋਂ ਇੱਥੇ ਆ ਨਹੀਂ ਸਕਿਆ ਕੁਝ ਸਮਾਂ ਤਾਂ ਮੈਂ ਬਿਮਾਰ ਰਿਹਾ ਹਸਪੀਟਲ ਵੀ ਜਾਣਾ ਪਿਆ ਔਰ ਬਾਕੀ ਧਰਮ ਪ੍ਰਚਾਰ ਦੇ ਕਾਰਜ ਪੰਜਾਬ ਹਰਿਆਣਾ ਜੰਮੂ ਕਸ਼ਮੀਰ ਦਿੱਲੀ ਵਕ ਵਕ ਥਾਵਾਂ ਤੇ ਜਾਣਾ ਪਿਆ ਜਿਸ ਕਰਕੇ ਮੈਂ ਇੱਥੇ ਨਹੀਂ ਪਹੁੰਚ ਸਕਿਆ ਪੱਤਰਕਾਰ ਵੀਰਾਂ ਦੇ ਬਾਰ-ਬਾਰ ਫੋਨ ਆ ਰਹੇ ਸੀਗੇ ਕਿ ਤੁਸੀਂ ਇੱਥੇ ਕਿਉਂ ਆ। ਤਾਂ ਅੱਜ ਅਸੀਂ ਇੱਥੇ ਕੁਝ ਜਿਆਖੰਕਰ ਪੱਤਰਕਾਰ ਵੀਰ ਕਹਿੰਦੇ ਸੀਗੇ ਇੱਥੇ ਜਿਹੜੇ ਆ ਜਗਦੀਸ਼ ਸਿੰਘ ਢੀਂਡਾ ਵੱਲੋਂ ਬੜੇ ਇਲਜ਼ਾਮ ਲਗਾਏ ਗਏ। ਤਾਂ ਜੋ ਵੀ ਤੁਸੀਂ ਸਵਾਲ ਕਰੋ ਅਸੀਂ ਉਸ ਸਵਾਲ ਦਾ ਉੱਤਰ ਦੇਣ ਵਾਸਤੇ ਅੱਜ ਇੱਥੇ ਬੈਠੇ ਆਂ। ਕਿਉਂਕਿ ਅੱਜ ਅਸੀਂ ਇੱਥੇ ਨਤਮਸਤਕ ਗੁਰਦੁਆਰਾ ਪਾਸੇ ਸੀਮੀ ਕੋਲ ਸਿੱਧਾ ਸਾਡਾ ਮੁੱਖ ਦਫ਼ਤਰ ਹਰਿਆਣਾ ਤੋਂ ਗੁਰਦੁਆਰਾ ਕੰਪਲੈਕਸ ਦਾ। ਜੋ ਵੀ ਕਿਸੇ ਪੱਤਰਕਾਰ ਵੀਰ ਦਾ ਸਵਾਲ ਆ ਤੁਹਾਕੇ ਮੈਨੂੰ ਬਾਰ-ਬਾਰ ਫੋਨ ਗਏ ਤੇ ਤੁਸੀਂ ਇੱਥੇ ਅੰਦਰ ਆਦਮ ਪ੍ਰੈਸ ਕਾਨਫਰੰਸ ਆ ਗਏ। ਸ਼ੁਰੂ ਕੁਛੇ ਕਰ ਵੀ ਕੇ ਆ ਕੇ ਤੇ ਆਪਣਾ ਜਿਹੜਾ ਹੈਗਾ ਅਸੀਂ ਤੁਹਾਡੇ ਨਾਲ ਸਵਾਲ ਜਵਾਬ ਕਰਨਾ ਚਾਹੁੰਦੇ ਹਾਂ ਤਾਂ ਮੈਂ ਇੱਥੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਤੁਹਾਡੇ ਮਾਧਿਅਮ ਦੇ ਰਾਹੀਂ ਪੂਰੇ ਸੰਸਾਰ ਭਰ ਦੀਆਂ ਸਿੱਖ ਸੰਗਤਾਂ ਦੀ ਸੇਵਾ 'ਚ ਹਾਜ਼ਰ ਹਾਂ। ਕੋਈ ਵੀ ਐਨੀ ਕੁਐਸਚਨ ਹੈ ਤੁਹਾਡਾ? ਬਾਬਾ ਜੀ ਤੁਹਾਡੇ ਤੇ આરોਪ ਲਾਏ ਆ ਕਿ ਤੁਹਾਨੂੰ ਜਿਹੜਾ ਇਹਨਾਂ ਨੇ ਪਰਸੈਂਟਸ ਬਜਟ ਪਾਸ ਕੀਤਾ ਹੈ ਉਤੋਂ ਤੁਹਾਨੂੰ ਬਰਖਾਸਤ ਕੀਤਾ ਗਿਆ ਧਰਮ ਪ੍ਰਚਾਰ ਕਮੇਟੀ ਤੋਂ ਉਹਦੇ ਬਾਰੇ ਕੀ ਕਹੋਗੇ? देखो सबसे पहले तो मैं कहना चाहना है कि जेडी गुरुद्वारा एक्ट 2014 वो ओदे कोई कायदे करूना। ਸਾਡੀ ਲੜਾਈ ਪਹਿਲੇ ਦਿਨ ਤੋਂ ਏਹੀ ਆ। ਅਸੀਂ ਸਿਧਾਂਤਾਂ ਲਈ, ਅਸੂਲਾਂ ਲਈ ਲੜਦੇ ਆਏ ਆ। ਪਹਿਲੇ ਦਿਨ ਤੋਂ ਸਿਧਾਂਤਾਂ ਲਈ, ਅਸੂਲਾਂ ਲਈ ਅਸੀਂ ਜੇਲਾ ਕਟੀਆਂ ਤੇ ਮੁਕੱਦਮੇ ਜੱਲੇ ਆ। ਗੁਰਦੁਆਰਾ ਐਕਟ ਐਕਟ ਅਨਸਾਰ ਬਣੀ ਕਿਸੇ ਵੀ ਸੰਸਥਾ ਦੇ ਅਸੂਲ ਤੇ ਸਿਧਾਂਤ ਹੁੰਦੇ ਆ। ਜਿਹੜਾ ਬਜਟ ਜਲਾਸ ਹੁੰਦਾ ਕੋ 2/3 ਮੈਜੋਰਟੀ ਦੇ ਨਾਲ ਪਾਸ ਹੁੰਦਾ। ਜੋ ਹਾਜ਼ਰੀਨ ਹੋਵੇ ਕੋਰਮ ਪੂਰਾ ਹੋਣ ਤੋਂ ਬਾਅਦ ਉਹਦੇ 2/3 ਮੈਜੋਰਟੀ ਦੇ ਨਾਲ ਪਾਸ ਹੁੰਦਾ ਜਦੋਂ ਕਿ 7 ਜਨਵਰੀ 2026 ਨੂੰ ਜਿਹੋ ਜਗਦੀਪ ਸਿੰਘ ਢੀਂਡਾ ਦੇ ਵੱਲੋਂ ਸੱਦਿਆ ਗਿਆ ਸੀਗਾ ਉਸ ਦੇ ਵਿੱਚ 28 ਦੇ ਕਰੀਬ ਮੈਂਬਰ ਸੀ ਜਦੋਂ ਕਿ 49 ਦੇ ਹਾਊਸ ਦੇ ਵਿੱਚ 33 ਦੇ ਕਰੀਬ ਮੈਂਬਰਾਂ ਦੇ ਨਾਲ ਕੋਰਮ ਪੂਰਾ ਹੁੰਦਾ ਜਦੋਂ ਕੋਰਮ ਹੀ ਪੂਰਾ ਨਹੀਂ ਹੋਇਆ ਤੇ ਨਾ ਹੀ ਕੋਈ ਬਜਟ ਪਾਸ ਹੋਇਆ ਨਾ ਹੀ ਕੋਈ ਮਤਾ ਪਾਸ ਹੋਇਆ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਸਾਡੇ ਮੈਂਬਰ ਸਰਬਾਨਾ ਨੇ ਸਲਾਹ ਕੀਤੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਆਉਣ ਵਾਲੇ ਦਿਨਾਂ 'ਚ ਮਸਲਾ ਲੈ ਕੇ ਜਾਣਗੇ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਝੂਠ ਬੋਲਿਆ ਗਿਆ ਗ੍ਰੰਥੀ ਸਿੰਘ ਕੋਲੋਂ ਝੂਠ ਬਲਵਾਇਆ ਗਿਆ ਇੱਕ ਧਾਰਮਿਕ ਸੰਸਥਾ ਆ ਸਰਕਾਰੀ ਸੰਸਥਾਵਾਂ ਵੀ ਖਿਆਲ ਰੱਖਦੀਆਂ ਨੇ ਚਾਹੇ ਪਾਰਲੀਮੈਂਟ ਦਾ ਬਿਲਟ ਹੋਵੇ ਚਾਹੇ ਹੋਵੇ ਵਿਧਾਨ ਸਭਾ ਦਾ ਉਹਦੇ ਵਿੱਚ ਵੀ ਖਿਆਲ ਰੱਖਿਆ ਜਾਂਦਾ ਮर्याਦਾ ਦਾ ਤਾਂ ਬੜੀ ਤਾਂ ਧਾਰਮਿਕ ਸੰਸਥਾ ਹੈ ਇਥੇ ਧਰਮ ਦੀ ਮਰਜ਼ਾਦਾ ਨੂੰ ਦਰਕਨਾਰ ਕਰ ਦਿੱਤਾ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਨੂੰ ਅਰਦਾਸ ਨੂੰ ਕਤਲ ਕੀਤਾ ਗਿਆ ਇਥੇ ਕਿ ਝੂਠ ਬੋਲਿਆ ਗਿਆ ਅਰਦਾਸ ਦੇ ਵਿੱਚ ਅਰਦਾਸ ਦੀ ਮਰਿਆਦਾ ਦਾ ਤਹੀਨ ਕਰ ਦਿੱਤੀ ਮਰਿਆਦਾ ਦਾ ਕਤਲ ਕੀਤਾ ਗਿਆ ਅਰਦਾਸ ਦਾ ਤੇ ਉਹਦੇ ਚ ਇਹ ਕਿਹਾ ਗਿਆ ਕਿ ਇੱਥੇ ਤੂੰ ਥਰਡ ਮੈਜੋਰਟੀ ਨਾਲ ਬਜਟ ਪਾਸ ਕਰ ਜਦੋਂ ਕਿ 28 ਮੈਂਬਰਾਂ ਦੇ ਨਾਲ 2/3 ਮੈਜੋਰਟੀ ਮੈਂ ਸਾਰੇ ਉਹਨਾਂ ਸਤਿਕਾਰਯੋਗ ਮੈਂਬਰ ਸਹਿਬਾਨਾਂ ਨੂੰ ਪੀ ਕਰਨੀ ਚਾਹੁੰਦਾ ਕਿ ਉਹ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਸਾਡੇ ਮੈਂਬਰ ਸਹਿਬਾਨ ਸੀਨੀਅਰ ਮੀਤ ਪ੍ਰਧਾਨ ਜੂਨੀਅਰ ਮੀਤ ਪ੍ਰਧਾਨ ਅੰਤਰੰਗ ਮੈਂਬਰ ਦੂਸਰੇ ਮੈਂਬਰ ਸਾਰੇ ਅਕਾਲ ਤਖਤ ਸਾਹਿਬ ਤੇ ਅਪਲੀਕੇਸ਼ਨ ਦੇ ਰਹੇ ਆ ਕਿ ਉਹਨਾਂ ਨੂੰ ਅਕਾਲ ਤਖਤ ਦੇ ਸਾਰੇ ਮੈਂਬਰ ਸਹਿਬਾਨ ਨੂੰ ਸੱਦਿਆ ਜਾਵੇ ਜਿਹੜੇ ਉਸ ਦਿਨ ਹਾਜ਼ਰ ਸਨ ਕਿ ਉੱਥੇ ਜਦੋਂ 2/3 ਮੈਜੋਰਟੀ ਕੋਰਮ ਹੀ ਪੂਰਾ ਨਹੀਂ ਸੀ ਤਾਂ ਫਿਰ ਅਰਦਾਸ 'ਚ ਝੂਠ ਕਿਉਂ ਬਲਵਾਇਆ ਗਿਆ ਗਰੰਤੀ ਸਿੰਘ ਕੋਲ ਝੂਠ ਕਿਉਂ ਬਲਵਾਇਆ ਗਿਆ ਮੀਡੀਆ ਨੂੰ ਦੇਖੋ ਸਾਰਾ ਪਹਿਲਾਂ ਰਿਕਾਰਡ ਹੁੰਦਾ ਸੀਗਾ ਮੀਡੀਆ ਨੂੰ ਸੱਦ ਕੇ ਫੋਟੋ ਵੀ ਹੁੰਦੀ ਸੀ ਪਰ ਤੁਹਾਨੂੰ ਕੁਰੂ ਖੇਤਰ ਦੇ ਮੀਡੀਏ ਨੂੰ ਉਸ ਦਿਨ ਰੋਕਿਆ ਗਿਆ ਕਿਉਂ ਰੋਕਿਆ ਗਿਆ ਕਿਉਂਕਿ ਅੰਦਰ ਕੋਰਮ ਪੂਰਾ ਨਹੀਂ ਸੀ ਨਾ ਤੁਹਾਨੂੰ ਫੋਟੋ ਲੈਣ ਦਿੱਤੀ ਗਈ ਨਾ ਤੁਹਾਨੂੰ ਕਲਿੱਪ ਜਿਹੜਾ ਸੀ ਕੋਈ ਰਿਕਾਰਡ ਕਰਨ ਦਿੱਤਾ ਗਿਆ ਔਰ ਨਾ ਹੀ ਆਪਣਾ ਅੰਦਰ ਦਾ ਕਲਿੱਪ ਅਜੇ ਤੱਕ ਜਾਰੀ ਕੀਤਾ ਗਿਆ ਜੋ ਕਿ ਅੰਦਰ ਮੀਟਿੰਗ ਹੋਈ ਆ ਕਿਉਂਕਿ ਉਹਦੇ ਵਿੱਚ ਕੋਰਮ ਪੂਰਾ ਨਹੀਂ ਸੀ ਇਸ ਕਾਰਨ ਕਰਕੇ ਨਾ ਉਹ ਬਜਟ ਪਾਸ ਹੋਇਆ ਤੇ ਨਾ ਹੀ ਕੋਈ ਮਤਾ ਪਾਸ ਹੋਇਆ ਇਹ ਗੁਰਦੁਆਰਾ ਐਕਟ 2014 ਅਨੁਸਾਰ ਬਣੀ ਹੋਈ ਕਮੇਟੀ ਹੈ ਕੋਈ ਮਹੰਤਾਂ ਦਾ ਡੇਰਾ ਨਹੀਂ ਹੈ ਕਿ ਇੱਥੇ ਜਗਦੀਸ਼ ਸਿੰਘ ਢਿੰਡਾ ਮਹੰਤ ਹੈ ਤੇ ਉਹ ਮਨਮਾਨੀਆਂ ਕਰੇ ਇੱਥੇ ਕੋਈ ਮਨਮਾਨੀਆਂ ਨਹੀਂ ਕਰ ਸਕਦਾ ਐਕਟ ਅਨਸਾਰ ਹੈ ਔਰ ਇਸ ਨੂੰ ਅਸੀਂ ਅਕਾਲ ਤਖਤ ਸਾਹਿਬ ਤੇ ਜਿਹੜੀ ਅਰਦਾਸ ਦੀ ਤੋਹੀਨ ਕੀਤੀ ਆ ਅਰਦਾਸ ਦੀ ਪਰੰਪਰਾ ਕਤਲ ਕੀਤੀ ਆ ਉਹ ਤਾਂ ਅਕਾਲ ਤਖਤ ਸਾਹਿਬ ਤੇ ਮਸਲਾ ਜਾਏਗਾ ਜਿਹੜਾ 2/3 ਮੈਜੋਰਿਟੀ ਤੋਂ ਬਿਨਾਂ ਬਜਟ ਪਾਸ ਕਰਨ ਦਾ ਐਲਾਨ ਕੀਤਾ ਉਹ ਮਸਲਾ ਜਿਹੜਾ ਸਿੱਖ ਜੁਡੀਸ਼ਲ ਕਮਿਸ਼ਨ ਹੈ ਜਿਹੜਾ ਸਾਡਾ ਗੁਰਦੁਆਰਾ ਸਿੱਖ ਜੁਡੀਸ਼ਲ ਕਮਿਸ਼ਨ ਹ ਤਦ ਲੋਰਪਈ ਦੇ ਹਾਈ ਕੋਰਟ ਦੇ ਵਿੱਚ ਵੀ ਜਾਏਗਾ ਉਹ ਵਕੀਲਾਂ ਦੇ ਨਾਲ ਸਲਾਹ ਕੀਤੀ ਜਾ ਰਹੀ ਹੈ ਕਿ ਇਸ ਤਰੀਕੇ ਨਾਲ ਉਹੀ ਬਜਟ ਜਿਹੜਾ ਜੂਨ ਮਹੀਨੇ ਚ ਪੇਸ਼ ਕੀਤਾ ਗਿਆ ਸੀ ਜਦੋਂ ਸਾਰੇ ਸਹਿਮਤ ਸਨ ਕਿ ਬਜਟ ਪਾਸ ਕੀਤਾ ਜਾਵੇ ਤਾਂ ਉਹਨਾਂ ਜਗਦੀਸ਼ ਸਿੰਘ ਢੀਂਗਾਨੇ ਨੇ ਕਿਹਾ ਸੀ ਕਿ ਇਸ ਬਾਈਟ ਵਿੱਚ ਬੜੀਆਂ ਖਾਮੀਆਂ ਨੇ ਕਮੀਆਂ ਨੇ ਇਹਦੇ ਚ ਕੱਪੜੇ ਹੋਏ ਆ ਪਿਛਲੀ ਕਮੇਟੀ ਨੇ ਕੀਤੇ ਆ ਤੇ ਅਸੀਂ ਉਹ ਕਢਣੇ ਆ ਇਹ ਜੀ ਹੋ ਗਿਆ ਕਿ ਉਹੀ ਬਜਟ ਇਨ ਬਿਨ ਨਾ ਟਿੱਕੀ ਨਾ ਅਧਕ ਦਾ ਫਰਕ ਆ ਇੱਕ ਤੋਂ ਰਕਮ ਦਾ ਫਰਕ ਨਹੀਂ ਹੈ ਤੇ ਉਹ ਬਜਟ ਨੂੰ ਪਾਸ ਕਰਨ ਲਈ ਝਿੰਡਾ ਇੰਨਾ ਤਰਲੋਮਚੀ ਹੋ ਰਿਹਾ ਹੈ ਕਾਰਨ ਕਿ ਪਿਛਲੇ ਸਮੇਂ ਜੋ ਝਿੰਡਾ ਨੇ ਸਤਾਵਦੀ ਮਣਾਈ ਹੈ 350 ਸਾਲਾ ਉਹਦੇ ਚ ਲੱਖਾਂ ਰੁਪਈਆਂ ਦੇ ਕੱਪੜੇ ਕੀਤੇ ਆ ਕਾਲਾ ਦਿਵਸ ਦਾਾਂ ਤੇ ਕੱਪੜੇ ਕੀਤੇ ਆ ਹੜਪੀੜਤਾ ਦੇ ਨਾਂ ਤੇ ਝਿੰਡਾ ਨੇ ਕੱਪੜੇ ਕੀਤੇ ਆ ਮੈਨੇਜਰਾਂ ਤੋਂ ਕੱਪੜੇ ਕੀਤੇ ਆ ਮੈਂ ਕਹਿੰਦਾ ਜਗਦੀਸ਼ ਸਿੰਘ ਝਿੰਡਾ ਆਪਣੇ ਪਿੰਡ ਝਿੰਡਾ ਤੇ ਰੱਤ ਤੱਕ ਦੇ ਉਹ ਵਿਅਕਤੀ ਪੇਸ਼ ਕਰ ਦੇਵੇ ਜਿਹੜੇ ਕਹਿਣ ਕਿ ਅਸੀਂ 25-26 ਲੱਖ ਦੀ ਗੱਡੀ ਝਿੰਡਾ ਨੂੰ ਲੈ ਕੇ ਦਿੱਤੀ ਉਹਨਾਂ ਨੂੰ ਗੁਰੂਗ੍ਰੰਥ ਸਾਹਿਬ ਦੀ ਹਜ਼ੂਰੀ ਜੇ ਅਸੀਂ ਪੁੱਛ ਲਵਾਂਗੇ ਹੋ ਸਕਦਾ ਕਿਸੇ ਨੇ 20-50 ਹਜ਼ਾਰ ਲੱਖ ਕਿਸੇ ਨੇ ਦੇ ਦਿੱਤਾ ਹੋਵੇ ਝਿੰਡਾ ਕੋਈ 108 ਬ੍ਰह्म ਗਿਆਨੀ ਨਹੀਂ ਹੈ ਸਾਧੂ ਸੰਤ ਨਹੀਂ ਹੈ ਕਿ ਉਹਨੂੰ ਕੋਈ ਗੱਡੀ ਲੈ ਕੇ ਦੇਵੇ ਕਦੇ ਕਿਸੇ ਕਮੇਟੀ ਦੇ ਪ੍ਰਧਾਨ ਨੂੰ ਐਡਾ ਕੋਈ ਗੱਡੀ ਲੈ ਕੇ ਮੈਂ ਤਾਂ ਸੁਣਿਆ ਨਹੀਂ ਕਿ ਦਿੱਲੀ ਕਮੇਟੀ ਦੇ ਪ੍ਰਧਾਨ ਨੂੰ ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਕਿਸੇ ਨੇ ਗੱਡੀ ਲੈ ਕੇ ਦਿੱਤੀ ਆ ਤਾਂ ਜਗਦੀਸ਼ ਸਿੰਘ ਝਿੰਡਾ ਉਹ ਕੋਈ ਬ੍ਰਹਮ ਗਿਆਨੀ ਸੰਤ ਥੋੜੀ ਹੈ ਕਿ ਉਹਨੂੰ ਕਿਸੇ ਨੇ ਗੱਡੀ ਲੈ ਕੇ ਦੇਦੀ ਕੋਈ ਕਥਾਵਾਚਕ ਹੋਵੇ ਰਾਗੀ ਸਿੰਘ ਹੋਵੇ ਪ੍ਰਚਾਰਕ ਹੋਵੇ ਗ੍ਰੰਥੀ ਸਿੰਘ ਹੋਵੇ ਸਾਧੂ ਸੰਤ ਹੋਵੇ ਕੋਈ ਕਾਰ ਸਿਵਾ ਵਾਲੇ ਹੁਣ ਉਹਨਾਂ ਨੂੰ ਤਾਂ ਗੱਡੀਆਂ ਲੈ ਕੇ ਦੇਣ ਦੀ ਗੱਲ ਸੁਣੀ ਆਂ ਸੰਗਤਾਂ ਦਿੰਦੀਆਂ ਨੇ ਪਰ ਕੀ ਨਾਜਸ ਤਰੀਕੇ ਨਾਲ ਝੂਠ ਦੇ ਝੂਠ ਕੋਫਰ ਤੋਲ ਰਿਆ ਉਹਦਾ ਸੰਗਤਾਂ ਦੇ ਹਿਸਾਬ ਮੰਗਣਾ ਚਾਹੀਦਾ ਔਰ ਗੁਰੂ ਨੂੰ ਲੇਖਾ ਦੇਣਾ ਪਵੇਗਾ ਝਿੰਡਾਂ ਨੂੰ ਜਿਸ ਤਰੀਕੇ ਦੇ ਨਾਲ ਉਹਦੇ ਵਰਨਾ ਤਾਂ ਤੱਥਾਂ ਤੋਂ ਹੀਣ ਆਧਾਰਹੀਣ ਬਿਆਨ ਵੀ ਕੀਤੀ ਜਾਂਦੀ ਉਹਦਾ ਜਵਾਬ ਦੇਣਾ ਪਵੇਗਾ ਇਸ ਕਰਕੇ 7 ਜਨਵਰੀ 2026 ਦਾ ਨਾ ਤਾਂ ਬਜਟ ਪਾਸ ਹੋਇਆ ਨਾ ਕੋਈ ਮਤਾ ਉਹਦਾ ਕੋਰਮ ਪੂਰਾ ਨਹੀਂ ਇਹਨੂੰ ਅਸੀਂ ਧਾਰਮਿਕ ਤੌਰ ਤੇ ਵੀ ਚੈਲੰਜ ਕਰਾਂਗੇ ਔਰ ਕਾਨੂੰਨੀ ਤੌਰ ਤੇ ਵੀ ਚੈਲੰਜ ਕਰਾਂਗੇ ਦੂਜਾ ਤੋਟੇ ਦੇ આરોਪ ਕਰ ਲਾਇਆ ਕਿ ਤੁਸੀਂ ਐਸ ਪ੍ਰਸਤੀ ਕਰਦੇ ਹੋ ਤੁਹਾਡਾ ਪੇਜ ਤੋਂ 2025 ਤੱਕ ਕਰੋੜਾ ਰੁਪਏ ਦਾ ਤੁਸੀਂ ਗੋਟਾਲਾ ਕੀਤਾ ਹੈ ਜਿਹੜੇ ਤੁਸੀਂ ਸੇਵਾਦਾਰ ਰੱਖੇ ਹੈ ਕਥਾਵਾਚਕ ਰੱਖੇ ਉਹਨਾਂ ਨੂੰ ਤੁਸੀਂ ਪੈਸੇ ਦਿੰਦੇ ਹੋ 51000 ਰੁਪਏ ਲਗ ਲੈਂਦੇ ਹੋ ਜੇਕਰ ਪਹਿਲੀ ਗੱਲ ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਧਰਮ ਪ੍ਰਚਾਰ ਦੇ ਸਰ ਦਫਤਰ ਖੋਲੇ ਉਹਨਾਂ ਨੂੰ ਸਾਧਨ ਦਿੱਤੇ ਜਿਹੜੇ ਸਾਧਨ ਝੰਡਾ ਦੇ ਵਾਪਸ ਮੰਗਾ ਕੇ ਮੈਂਬਰਾਂ ਨੂੰ ਦਿੱਤੇ ਹੋਏ ਹੈ ਕਦੇ ਮੈਂਬਰ ਨੂੰ ਸੁਣਿਆ ਕਿ ਇਸ ਤਰ੍ਹਾਂ ਸਾਧਨ ਦਿੱਤੇ ਜਾਣ ਪਰ ਝੰਡਾ ਇਸ ਪ੍ਰਸਤੀ ਕਰਾ ਰਿਹਾ ਆਪਣੇ ਸਾਥੀਆਂ ਨੂੰ ਔਰ ਇਸੇ ਤਰ੍ਹਾਂ ਜਿਹੜੇ ਧਰਮ ਪ੍ਰਚਾਰ ਦੇ ਸ਼ਬਦ ਅਤਰੂ ਧਰਮ ਪ੍ਰਚਾਰ ਜਿਹੜੇ ਸਾਡੇ ਢਾਡੀ ਜਥੇ ਸੀ ਕਥਾਵਾਚਕ ਸੀ ਕਵੀਸ਼ਰੀ ਸੀ ਉਹ ਹੁਣ ਬੱਸਾਂ ਦੇ ਉੱਤੇ ਕਥਾ ਪ੍ਰਚਾਰ ਲਈ ਜਾਂਦੇ ਜਿਹੜੇ ਪਹਿਲਾਂ ਕਿ ਧਰਮ ਪ੍ਰਚਾਰ ਦੀਆਂ ਤੇ ਗੱਡੀਆਂ ਤੇ ਲਾਂਦੇ ਸੀ ਹੁਣ ਇਸ ਪ੍ਰਸਤੀ ਤੁਸੀਂ ਦੇਖੋਗੇ ਕੌਣ ਕਰ ਰਿਹਾ ਔਰ ਜਿਹੜਾ ਜਗਦੀਸ਼ ਸਿੰਘ ਝਿੰਡਾ ਕਹਿੰਦਾ ਕਿ ਗੁਰਦੁਆਰਾ ਕਮੇਟੀ ਦੀ ਗੱਡੀ ਨਹੀਂ ਵਰਤਾਂਗਾ ਜੇ ਇੱਕ ਐਨੂਵਾ ਤੇ ਇੱਕ ਸਕੋਰਪੀਓ ਦੋ ਗੱਡੀਆਂ ਵਰਤ ਰਿਹਾ ਜਿਹੜਾ ਕਹਿੰਦਾ ਮੁਲਾਜ਼ਮ ਨਹੀਂ ਵਰਤਾਂਗਾ 10 12 ਮੁਲਾਜ਼ਮ ਸਾਡੀ ਹਰਿਆਣਾ ਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਵਰਦੀ ਨਹੀਂ ਹੈ ਜਿਹੜੀ ਵਰਦੀ ਉਹਨੇ ਆਪਣੇ ਨਾਲ ਦੇ ਬੰਦਿਆਂ ਨੂੰ ਦਿੱਤੀ ਉਹ ਸਪਾਰੀ ਸੂਟ ਤੁਸੀਂ ਦੱਸੋ ਹਰਿਆਣਾ ਕਮੇਟੀ ਦੀ ਅੱਜ ਤੱਕ ਪਹਿਲੇ ਵੀ ਪ੍ਰਧਾਨ ਇੰਨੇ ਹੋ ਕੇ ਗਏ ਕਿਸੇ ਨੇ ਸਪਾਰੀ ਸੂਟਾਂ ਵਾਲੀ ਤੁਸੀਂ ਡਰੈੱਸ ਵਾਲੀ ਫੋਰਸ ਦੇਖੀ ਹੈ ਮੁਲਾਜ਼ਮ ਦੇਖੇ ਨੇ ਸਾਡੀ ਹਰਿਆਣਾ ਕਮੇਟੀ ਦਾ ਡਰੈੱਸ ਕੋਡ ਹੀ ਨਹੀਂ ਹੈ ਜਿਹੜਾ ਢੀਂਡਾ ਨੇ ਦਿੱਤਾ ਹੋਇਆ ਹੈ ਮੁਲਾਜ਼ਮਾਂ ਨੂੰ ਆਪਣੇ ਨਾਂ ਰੱਖੇ ਹੋਏ ਨੇ ਗੁਰਦੁਆਰੇ ਦੀ ਗੋਲਕ ਦੀ ਨਿਤ ਦਾ ਵਰਤੋਂ ਕਰ ਰਿਹਾ ਆਪਣੇ ਨਿੱਜੀ ਕੰਮਾਂ ਦੇ ਉੱਤੇ ਗੱਡੀਆਂ ਲਿਜਾ ਰਿਹਾ ਮੁਲਾਜ਼ਮ ਲਿਜਾ ਰਿਹਾ ਤੇ ਤੇਲ ਖਰਚ ਜਿਹੜਾ ਗੁਰੂ ਦੀ ਗੋਲਪਚੋਂ ਜਾ ਰਿਹਾ ਜਰਦੀਸ਼ ਸਿੰਘ ਝੰਡਾ ਉਹ ਜਿਆ ਵਿਅਕਤੀ ਆ ਕਿ ਜਿਹੜਾ ਜੀਐਮ ਹਾਊਸ ਦੇ ਵਿੱਚ ਕਦੇ ਕਿਸੇ ਆਸਾਂ ਦੇ ਕਿਸੇ ਕਰਨਾਲ ਦੇ ਆੜਤੀਏ ਨੂੰ ਲੈ ਜਾਂਦਾ ਤੇ ਲੈ ਜਾ ਕੇ ਚਾਹ ਪਿਆ ਕੇ 150000 ਲੈ ਲੈਂਦਾ ਕਿਸੇ ਤੋਂ ਲੱਖਾਂ ਜਿਵੇਂ ਮੈਂ ਤੈਨੂੰ ਸੀਐਮ ਹਾਊਸ ਚਾਹ ਪਿਆ ਕੇ ਲਿਆਇਆ ਹੇਰੀ ਮਕਮਾ 364 ਨੰਬਰ ਕੋਡ ਉਹ ਗੱਜਵਾ ਰਿਆਂ ਜਗਦੀਸ਼ ਸਿੰਘ ਢਿੰਡਾ ਚਾਹ ਪਿਆਉਣ ਦੇ ਵੀ 50000 ਲੈ ਲੈਂਦਾ ਲੱਖ ਰੁਪਇਆ ਲੈਂਦਾ ਐਡੀ ਕ腐ਸ਼ਨ ਜਿਹੜੀ ਆ ਉਸਨੇ ਕਮੇਟੀ ਜੀ ਵੀ ਕਰ ਰਿਆ ਉਹਨੂੰ ਤਾਂ ਹੀ ਮੇਰੇ ਤੋਂ ਸਿਰਦਰਦੀ ਤੁਸੀਂ ਦੇਖੋ ਬਜਟ ਪਾਸ ਹੋਇਆ ਬਜਟ ਦੀ ਗੱਲ ਕਰੇ ਵਿਅਕਤੀ ਉਹ ਜੇ 20 ਮਿੰਟ ਬੋਲਿਆ ਤੇ ਦਾਦੂਗੜ੍ਹ ਤੇ ਬੋਲਿਆ ਕਾਰਨ ਕਿ ਦਾਦੂਗੜ੍ਹ ਉਸਦੀ ਕ腐ਸ਼ਨ ਨੂੰ ਪਹਿਲਾਂ ਤੋਂ ਜਾਣਦਾ ਤੇ ਰੋਕਦਾ ਪਹਿਲਾਂ ਵੀ ਉਹਦਾ ਇਹੀ ਕੰਮ ਸੀ ਕਿ ਉਹਦਾ ਕੋਰਮ ਪੂਰਾ ਐਗਜ਼ੈਕਟਿਵ ਦਾ ਹੁੰਦਾ ਨਹੀਂ ਸੀ ਤੇ ਉਹ ਘਰਾਂ ਤੋਂ ਜਾ ਕੇ ਦਸਖਤ ਕਰਾਉਣ ਲੈ ਕੇ ਜਾਂਦੇ ਹੁੰਦੇ ਸੀ ਰਜਿਸਟਰ ਕਿ ਮੀਟਿੰਗ ਦੇ ਵਿੱਚ ਕੋਰਮ ਪੂਰਾ ਨਹੀਂ ਹੋਇਆ ਰਜਿਸਟਰ ਦਫ਼ਤਰ ਦਾ ਚੱਕਦੇ ਮੇਰੇ ਕੋਲੇ ਮੈਂ ਕੋੜ ਸ਼ਮੀਰ ਗੁਰਦੁਆਰੇ ਕਾਰ ਸੇਵਾ ਚੱਲ ਰਹੀ ਸੀ ਤੇ ਮੇਰੇ ਕੋਲੇ ਇਹਦੇ ਮਾਮਾ ਜਿਹੜੇ ਅਵਤਾਰ ਸਿੰਘ ਚੰਤੂ ਜਗਦੀਸ਼ ਸਿੰਘ ਢਿੰਡਾ ਦੇ ਉਹ ਵੀ ਐਗਜ਼ੈਕਟਿਵ ਮੈਂਬਰ ਸੀ ਮੇਰੇ ਕੋਲ ਰਜਿਸਟਰ ਲੈ ਕੇ ਗਏ ਕਿ ਤੁਸੀਂ ਸਾਈਨ ਕਰ ਦਿਓ ਮੈਂ ਕਿਹਾ ਜਦੋਂ ਮੈਂ ਮੀਟਿੰਗ ਵਿੱਚ ਹੀ ਨਹੀਂ ਗਿਆ ਮੈਂ ਸਾਈਨ ਕਿਉਂ ਕਰਾਂ ਮੈਂ ਵੀ ਐਗਜ਼ੈਕਟਿਵ ਮੈਂਬਰ ਸੀ ਉਸ ਵੇਲੇ 2014 ਤੋਂ ਬਾਅਦ ਦੀ ਗੱਲ ਹੈ ਜਦੋਂ ਢਿੰਡਾ ਪਰ ਦਾਮ ਸੀਗਾ ਬਾਅਦ ਵਿੱਚ ਤੈਨੂੰ ਹਟਾ ਕੇ ਮੈਨੂੰ ਮੁਖ ਸੇਵਾਦਾਰ ਜਿਹੜਾ ਸੀ ਉਹ ਲਾਇਆ ਗਿਆ ਸੀ ਇਸੇ ਕਾਰਨ ਕਰਕੇ ਕਿ ਇਹਦਾ ਕੋਰਮ ਪੂਰਾ ਨਹੀਂ ਸੀ ਹੁੰਦਾ ਹੁਣ ਵੀ ਇਹਦਾ ਕੋਰਮ 28 ਤਰੀਕ ਨੂੰ 28 ਮੈਂਬਰਾਂ ਦੇ ਨਾਲ ਪੂਰਾ ਨਹੀਂ ਹੋਇਆ ਤਾਂ 8 ਤਰੀਕ ਨੂੰ ਦਫ਼ਤਰ ਚੋਂ ਰਜਿਸਟਰ ਲੈ ਕੇ ਮੈਂਬਰਾਂ ਦੇ ਘਰ ਚ ਜਾ ਕੇ ਤਰਲੇ ਕਰ ਰਿਹਾ ਲਿਲੜੀਆਂ ਕੱਢ ਰਿਹਾ ਤਲਵੇਂ ਜੱਟ ਰਿਹਾ ਮੈਂਬਰਾਂ ਦੇ ਕੇ ਤੁਸੀਂ ਸਾਈਨ ਕਰ ਦਿਓ ਮੇਰਾ ਕੋਰਮ ਪੂਰਾ ਹੋ ਜੇ ਪਰ ਕੋਈ ਵੀ ਕੋਰਮ ਇਸ ਤਰੀਕੇ ਨਾਲ ਨਹੀਂ ਫਿਜ਼ੀਕਲ ਹਾਜ਼ਰੀ ਹੁੰਦੀ ਹੈ ਜਿਸ ਦਿਨ ਇਜਲਾਸ ਹੁੰਦਾ ਚਾਹੇ ਵਿਧਾਨ ਸਭਾ ਦਾ ਹੋਵੇ ਚਾਹੇ ਪਾਰਲੀਮੈਂਟ ਦਾ ਹੋਵੇ ਚਾਹੇ ਗੁਰਦੁਆਰਾ ਕਮੇਟੀ ਦਾ ਹੋਵੇ ਫਿਜ਼ੀਕਲ ਹਾਜ਼ਰੀ ਜਿੰਨਾ ਮੈਂਬਰਾਂ ਦੀ ਨਹੀਂ ਸਰਦਾਰ ਜੋਗਾ ਸਿੰਘ 7 ਤਰੀਕ ਨੂੰ ਸ਼ਾਮ ਤੱਕ ਰਾਤ ਤੱਕ ਸਾਡੇ ਕੋਲੇ ਉੱਥੇ ਬੈਠੇ ਰਹੇ ਨੇ ਗੁਰਦੁਆਰਾ ਨਾੜਾ ਸਾਹਿਬ 8 ਤਰੀਕ ਨੂੰ ਉੱਥੇ ਜਾ ਕੇ ਜ਼ਬਰਦਸਤੀ ਉਹਨਾਂ ਦੇ ਦਸਖਤ ਆਪਣੇ ਜਵਾਈ ਨੂੰ ਨਾਲ ਲਿਜਾ ਕੇ ਜਿਹੜਾ ਜਗਦੀਸ਼ ਸਿੰਘ ਝਿੰਡਾ ਦਾ ਜਵਾਈ ਡੀਐਸਪੀ ਐ ਕਮਲਜੀਤ ਸਿੰਘ ਜਗਾਧਰੀ ਜਮਨਾ ਨਗਰ ਉਹਨੂੰ ਨਾਲ ਲਿਜਾ ਕੇ ਉਥੇ ਦੀਆਂ ਫੋਟੋਆਂ ਵੀ ਸਾਡੇ ਕੋਲ ਆ ਗਈਆਂ ਵੀਡੀਓ ਵੀ ਆਈਆਂ ਨੇ ਸਾਡੇ ਕੋਲ ਕਿ ਜਗਦੀਸ਼ ਸਿੰਘ ਢਿੰਡਾ ਨੇ ਆਪਣੇ ਜਵਾਈ ਨੇ ਜਿਹੜਾ ਡਿਊਟੀ ਦੌਰਾਨ ਜਾ ਕੇ ਉਥੇ ਦਬਸ ਪਾ ਕੇ ਮੈਂਬਰ ਤੋਂ ਸਾਈਨ ਕਰਵਾਏ ਆ ਹੁਣ ਤੁਸੀਂ ਦੱਸੋ 7 ਤਰੀਕ ਨੂੰ ਜੋਗਾ ਸਿੰਘ ਜੀ ਨੇ ਸਾਡੇ ਕੋਲ ਦਸਖਤ ਕੀਤੇ ਆ ਤੇ 8 ਤਰੀਕ ਨੂੰ ਜਗਦੀਸ਼ ਸਿੰਘ ਢਿੰਡਾ ਉਹਨਾਂ ਦੇ ਦਸਖਤ ਕਰਾਰੇ ਆ ਕਾਰਵਾਈ ਰਜਿਸਟਰ ਤੇ ਉਹ ਕਿਵੇਂ ਮੰਨੇ ਜਾ ਸਕਦੇ ਆ ਉਹਨੂੰ ਕਾਨੂੰਨੀ ਤੌਰ ਤੇ ਜੁਡੀਸ਼ੀਅਲ ਕਮਿਸ਼ਨ ਤੇ ਹਾਈ ਕੋਰਟ ਦੇ ਚਾਰਜ ਜਿਹੜਾ ਹੈਗਾ ਚੈਲੰਜ ਕੀਤਾ ਜਾਵੇਗਾ ਜਗਦੀਸ਼ ਸਿੰਘ ਢਿੰਡਾ ਨੇ ਇਸ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਹੰਤਾਂ ਦਾ ਡੇਰਾ ਬਣਾ ਕੇ ਰੱਖਿਆ ਇਸ ਬਾਰੇ ਕਾਰਜਕਾਰੀ ਮਹੰਤਾਂ ਦੇ ਡੇਰੇ ਵੀ ਵਧੀਆ ਚੱਲਦੇ ਨੇ ਉੱਥੇ ਵੀ ਪ੍ਰਬੰਧ ਵਧੀਆ ਚੱਲਦਾ ਪਰ ਜਗਦੀਸ਼ ਸਿੰਘ ਢਿੰਡਾ ਨੇ ਬਦ ਤੋਂ ਬਦਤਰ ਹਾਲਾਤ ਬਣਾ ਦਿੱਤੇ ਨੇ ਕਮੇਟੀ ਕਿਤੇ ਨਾ ਕਿਤੇ ਦਾਦੂ ਬਾੜ ਉਹ ਢਿੰਡਾ ਦੀ ਆਪਦੀ ਕਿਛਤਾਣੀ ਤੇ ਸਿੱਖ ਸੰਗਤ ਤੇ ਕੋਈ ਬੈਨੀਫਿਟ ਨਹੀਂ ਦੇਖੋ ਮੈਂ ਸਿੱਖ ਸੰਗਤ ਨੂੰ ਅਪੀਲ ਕਰਦਾ ਕਿ ਉਹ ਇਕੱਠ ਕਰਨ ਜਗਦੀਸ਼ ਸਿੰਘ ਢਿੰਡਾ ਨੂੰ ਵੀ ਸੱਦਣ ਮੈਨੂੰ ਵੀ ਸੱਦਣ ਬਲਜੀਤ ਸਿੰਘ ਦਾदूਵਾਲ ਨੇ ਤੇ ਝਿੰਡਾ ਦਾ ਸਮਰਥਨ ਕੀਤਾ ਸੀਗਾ ਅਸੀਂ ਤੋਂ ਉਹਦਾ ਸਮਰਥਨ ਕਰਕੇ ਉਹਨੂੰ ਬਣਾਇਆ ਸੀ ਅਸੀਂ 29 ਮੈਂਬਰਾਂ ਨੇ ਬਣਾਇਆ ਸੀ ਪਰ ਜਗਦੀਸ਼ ਸਿੰਘ ਝਿੰਡਾ ਨੇ ਪ੍ਰਧਾਨ ਬਣਨ ਵੇਲੇ ਤਾਂ ਗੋਡਿਆਂ 'ਚੋਂ ਸਿਰ ਨਹੀਂ ਚੱਕਿਆ ਪ੍ਰਧਾਨ ਬਣਦਿਆਂ ਸਾਰ ਸਿਰ ਸਿੰਘ ਕੱਢ ਲੇ ਔਰ ਉਹ ਆਹ ਕਹਿੰਦਾ ਮੈਂ ਹਿਟਲਰ ਆ ਮੈਂ ਔਰੰਗਜ਼ੇਬ ਮੈਂ ਡਿਕਟੇਟਰ ਮੈਂ ਜੋ ਮਰਜ਼ੀ ਕਰਾਂ ਉਹਦਾ ਵੀ ਸੂਬਾ ਸਰਹੰਦ ਵਜੀਦਾ ਖਾਨ ਬਣਿਆ ਹੋਇਆ ਜਗਦੀਸ਼ ਸਿੰਘ ਝਿੰਡਾ ਤਾਂ ਜਿਸ ਤਰ੍ਹਾਂ ਦਾ ਵਰਤਾਓ ਕਰ ਰਿਹਾ ਹੁਣ 29 ਮੈਂਬਰ ਜਿਹੜੇ ਬਣਾਉਣ ਵਾਲੇ ਅੱਜ ਜਿਹੜੇ ਮੈਂਬਰ ਸਹਿਬਾਨ ਉਹਦੇ ਪਿੱਛੇ ਖੜੇ ਆ ਉਹਨਾਂ ਨੇ ਤਾਂ ਵਾਕਆਉਟ ਕੀਤਾ ਸੀਗਾ 18 ਮੈਂਬਰ ਵਾਕਆਉਟ ਕਰ ਗਏ ਦੋ ਗੈਰਹਾਜ਼ਰ ਰਹੇ ਉਹਨਾਂ ਨੇ ਤਾਂ ਕੇਸ ਪਾਇਆ ਚੋਣ ਕਮਿਸ਼ਨ ਦੇ ਵਿੱਚ ਮੈਂ ਉਹਨਾਂ ਮੈਂਬਰ ਸਰਬਾਨਾਂ ਨੂੰ ਵੀ ਬੇਨਤੀ ਕਰਦਾ ਵੀ ਜਾਂ ਤਾਂ ਤੁਸੀਂ ਝਿੰਡਾ ਦੇ ਨਾਲ ਖੜ੍ਹ ਜਾਓ ਪ੍ਰਧਾਨ ਮੰਨ ਲਓ ਤੇ ਜਾਂ ਚੋਣ ਕਮਿਸ਼ਨ ਤੋਂ ਆਪਣਾ ਜਿਹੜਾ ਪਾਇਆ ਹੋਇਆ ਜਿਹੜਾ ਕੇਸ ਆ ਉਹ ਵਾਪਸ ਚੱਕ ਲਓ ਜਿਹੜਾ ਤੁਸੀਂ ਕਿਹਾ ਵੀ ਝਿੰਡਾ ਜਿਹੜਾ ਹੈਗਾ ਉਹ ਪ੍ਰਧਾਨ ਹੀ ਨਹੀਂ ਬਣਿਆ ਤੁਸੀਂ VOTING ਦੀ ਮੰਗ ਕੀਤੀ ਉਹਨੇ VOTING ਨਹੀਂ ਕਰਾਈ ਉਹਨੇ ਹੱਥ ਖੜੇ ਕਰਕੇ ਉਪਰ ਤਾਂ ਕੇਨਾ ਪ੍ਰਧਾਨ ਬਣ ਗਿਆ ਦੋਗਲੀਆਂ ਗੱਲਾਂ ਨਾ ਕਰੋ ਤੁਸੀਂ ਧਾਰਮਿਕ ਤੱਕ ਆ ਮੈਂ ਕਮਿਊਨਿਟੀ ਹੈ ਇਹਨੂੰ ਧਾਰਮਿਕ ਤਰੀਕੇ ਨਾਲ ਉਹ ਸਾਹਮਣੇ ਬੈਠ ਕੇ ਮੈਂ ਸਤਾਂ ਨੂੰ ਅਪੀਲ ਕਰੂੰਗਾ ਕਿ ਟੀਨਾਂ ਨੂੰ ਵੀ ਸਾਥ ਲੈਣ ਮੈਨੂੰ ਵੀ ਬਾਕੀ ਮੈਂਬਰਾਂ ਨੂੰ ਵੀ ਬਿਠਾ ਲਿਆ ਜਾਵੇ ਵੀ ਕਿੰਨੇ ਇਮਾਨਤ ਚ ਖਿਆਣਤ ਕਿੰਨੇ ਕੀਤੀ ਆ ਅਲਾਈਅੰਸ ਕਿੰਨੇ ਤੋੜਿਆ ਗੱਠਜੋੜ ਕਿੰਨੇ ਤੋੜਿਆ ਕਮੇਟੀ ਨੂੰ ਬਰਬਾਦ ਕਰਨ ਦੇ ਰਸਤੇ ਕੌਣ ਪਿਆ ਢਿੰડા ਦੇ ਪਿੱਛੇ ਕੌਣ ਨੇ ਕਿੰਨਾਂ ਦੀ ਸਾਜ਼ਿਸ਼ ਹੈ ਕਿੰਨਾਂ ਦਾ ਹੱਥ ਹੈ ਉਹ ਸੰਗਤਾਂ ਨੂੰ ਜਾਗਰੂ ਤੇ ਮੈਂ ਹਰਿਆਣੇ ਦੀਆਂ ਸੰਗਤਾਂ ਨੂੰ ਤੂਲ ਕਰਦਾ ਅਸੀਂ ਸੰਗਤਾਂ ਦੇ ਸੇਵਾਦਾਰ ਹਾਂ 24 ਘੰਟੇ ਸੰਗਤਾਂ ਦੀ ਸੇਵਾ 'ਚ ਹਾਜ਼ਰ ਹਾਂ ਜਦੋਂ ਵੀ ਸੰਗਤਾਂ ਹੁਕਮ ਕਰਨਗੀਆਂ ਅਸੀਂ ਨੰਗੇ ਪੈਰੀ ਉੱਥੇ ਹਾਜ਼ਰ ਹੋ ਜਾਵਾਂਗੇ ਸ੍ਰੀ ਅਕਾਲ ਤਖਤ ਸਾਹਿਬ ਕੋ ਅਪੀਲ ਕਰਾਂਗੇ ਆਪ ਬਿਲਕੁਲ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਮਸਲਾ ਜਿਹੜਾ ਲਿਖਤੀ ਤੌਰ ਤੇ ਜਿਹੜੀ ਆ ਉੱਥੇ ਸ਼ਿਕਾਇਤ ਦਰਜ ਕਰਵਾਈ ਜਾਊਗੀ ਜਥੇਦਾਰ ਅਕਾਲ ਤਖਤ ਸਾਹਿਬ ਬਾਕੀ ਜਥੇਦਾਰ ਬੈਠਕ ਦੀ ਨਰਪਖਤਾ ਦੇ ਨਾਲ ਇਹਦਾ ਫੈਸਲਾ ਕਰਨ ਕਿ ਜੋ ਅਰਦਾਸ ਦੀ ਪਰੰਪਰਾ ਦਾ ਕਤਲ ਕੀਤਾ ਗਿਆ ਝੂਠ ਬੁਲਵਾਇਆ ਗਿਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਉਹਦਾ ਫੈਸਲਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਣਾ ਚਾਹੀਦਾ ਉਹ ਜਗਦੀਸ਼ ਸਿੰਘ ਢਿੰਡਾ ਨੂੰ ਕਿ ਉਹਨਾਂ ਦੇ ਸਾਥੀ ਮੈਂਬਰ ਸਰ ਮੈਂ ਇੱਕ ਗੱਲ ਕਹਿਣਾ ਕਿ ਜਿਹੜੇ 28 ਮੈਂਬਰ ਹਾਜ਼ਰ ਸੀਗੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਜਾਂ ਸੇਵੀ ਪਾਸ਼ਾਹੀ ਗੁਰਦੁਆਰੇ ਅਰਦਾਸ ਕਰਕੇ ਆਪਣਾ ਇਕੱਠ ਕਰਾਂਗੇ ਅਰਦਾਸ ਕਰਕੇ ਉਹ ਕਹਿ ਦੇਣ ਕਿ ਉੱਥੇ ਕੋਰਮ ਪੂਰਾ ਸੀਗਾ ਉਸ ਦਿਨ ਜਿਹੜਾ ਹੁਣ ਕੋਰਮ ਪੂਰਾ ਕੀਤਾ ਜਾ ਰਿਹਾ ਬਾਅਦ ਵਿੱਚ ਦੱਸ ਕਦੋਂ ਹੁਣ ਕੱਲ ਸਾਡੇ ਸੀਨੀਅਰ ਮੀਤ ਪ੍ਰਧਾਨ ਗੁਰਮੀਤ ਸਿੰਘ ਜੀ ਰਾਮ ਸਰ ਜ세ਦਾਰ ਸਵਰਨ ਸਿੰਘ ਪੁੰਗਾ ਜੀ ਜਿਹੜੇ ਅੱਜ ਵੀ ਇੱਥੇ ਬੈਠੇ ਨੇ ਜ세ਦਾਰ ਰਜਿੰਦਰ ਸਿੰਘ ਬਰਾੜਾ ਜੀ ਬੀਬੀ ਕਰਤਾਰ ਕੌਰ ਜੀ ਗੁਰਤੇਜ ਸਿੰਘ ਬਾਲਾ ਜੀ ਇੱਥੇ ਆ ਕੇ ਉਹਨਾਂ ਨੇ ਮੁੱਖ ਸਖਤਰ ਜਸਵਿੰਦਰ ਸਿੰਘ ਅਲਾਦੀਨਪੁਰ ਕੋੜੋਂ ਉਹ ਰਜਿਸਟਰ ਮੰਗਿਆ ਕਿ ਸਾਨੂੰ ਦਿਖਾਓ ਮੈਂਬਰਾਂ ਦੇ ਸਾਈਨ ਦਿਖਾ ਦਿਓ ਮਤੇ ਜਿਹੜੇ ਪਾਸ ਕੀਤੇ ਦਿਖਾ ਦਿਓ ਇੱਕ ਸੀਨੀਅਰ ਮੀਤ ਪ੍ਰਧਾਨ ਨੂੰ ਮੁੱਖ ਸਿਕੱਤਰ ਕਹਿ ਰਿਹਾ ਕਿ ਮੈਂ ਦਿਖਾ ਨਹੀਂ ਸਕਦਾ ਦੱਸੋ ਕਮੇਟੀ ਚ ਕੇਵਲ ਪ੍ਰਧਾਨ ਹੀ ਹੁੰਦਾ ਸੀਨੀਅਰ ਮੀਤ ਪ੍ਰਧਾਨ ਦਾ ਕੋਈ ਅਧਿਵ ਸਤਕਾਰ ਨਹੀਂ ਕੋਈ ਰਤਬਾ ਨਹੀਂ ਹੈ ਮੁੱਖ ਸਿਕੱਤਰ ਦੀ ਤੁਸੀਂ ਵੀਡੀਓ ਸੁਣੀ ਹੈ ਰਿਕਾਰਡਿੰਗ ਸੰਗਤਾਂ ਨੇ ਸੁਣੀ ਹੈ ਮੀਡੀਆ ਨੇ ਉਹਨੂੰ ਕਵਰ ਕੀਤਾ ਹੈ ਔਰ ਉਹ ਕਹਿ ਰਿਹਾ ਕਿ ਪ੍ਰਧਾਨ ਦੀ ਆਗਿਆ ਬਿਨਾਂ ਮਤਲਬ ਪ੍ਰਧਾਨ ਹੀ ਕੋਈ ਮਹੰਤਾਂ ਦਾ ਡੇਰਾ ਹੈ ਗੋਦਵਾਰ ਐਕਟ ਅਨਸਾਰ ਕਮੇਟੀ ਇੱਥੇ ਕੋਈ ਵੀ ਮੈਂਬਰ ਅਧਿਕਾਰ ਰੱਖਦਾ ਕਾਰਵਾਈ ਰਜਿਸਟਰ ਚਾਹੇ ਐਗਜ਼ੈਕਟਿਵ ਦਾ ਹੋਵੇ ਚਾਹੇ ਜਰਨਲ ਹਾਊਸ ਦਾ ਦੇਖਣ ਦਾ ਇੱਥੇ ਮੈਂਬਰਾਂ ਨੂੰ ਝੂਠ ਬੋਲ ਕੇ ਅੰਦਰ ਲਜਾਇਆ ਗਿਆ ਕਿ ਅੰਦਰ ਕੋਰਮ ਪੂਰਾ ਹੋ ਗਿਆ ਤੇ ਤੁਸੀਂ ਵੀ ਛੇਤੀ ਆ ਜਾਓ ਤੁਸੀਂ ਵੀ ਆ ਜਾਓ ਤੇ ਹੁਣ ਵੀ ਝੂਠ ਬੋਲ ਕੇ ਸਾਈਨ ਜਿਹੜੇ ਕਰਵਾਏ ਜਾ ਰਹੇ ਆ ਕਿ ਤੁਸੀਂ ਸਾਈਨ ਕਰ ਦਿਓ ਕੋਰਮ ਪੂਰਾ ਜਿਹੜਾ ਹੈਗਾ ਉਹ ਸਾਡਾ ਬਜਟ ਪਾਸ ਹੋ ਗਿਆ ਬਜਟ 28 ਮੈਂਬਰਾਂ ਨਾਲ ਪਾਸ ਕਿਵੇਂ ਹੋ ਗਿਆ ਸੋ ਇਸ ਕਾਰਨ ਕਰਕੇ ਸਾਰਾ ਜਿਹੜਾ ਝੂਠਾ ਸੰਗਤਾਂ ਦੇ ਸਾਹਮਣੇ ਇੱਕ ਦਿਨ ਆਉਣਾ ਚਾਹੀਦਾ ਇਹਦੇ ਵਾਸਤੇ ਸਾਡੀ ਸੰਗਤਾਂ ਨੂੰ ਹੀ ਅਪੀਲ ਆ ਹਰਿਆਣਾ ਦੀਆਂ ਸਿੱਖ ਸੰਗਤਾਂ ਨੂੰ ਕਿ ਜਗਦੀਸ਼ ਸਿੰਘ ਢੀਂਡਾ ਜਿਵੇਂ ਡਿਕਟੇਟਰਸ਼ਿਪ ਕਰ ਰਿਹਾ ਔਰ ਜਿਵੇਂ ਗੁਰਦੁਆਰਾ ਕਮੇਟੀ ਦੀ ਪੈਸੇ ਦੀ ਦੁਰਵਰਤੋਂ ਜਿਵੇਂ ਕਰਪਸ਼ਨ ਕਰ ਰਿਹਾ ਔਰ ਜਿਸ ਤਰ੍ਹਾਂ ਮੁਲਾਜ਼ਮਾਂ ਦੀ ਦੁਰਵਰਤੋਂ ਗੱਡੀਆਂ ਦੀ ਦੁਰਵਰਤੋਂ ਕਰ ਰਿਹਾ ਇਹਦਾ ਭਾਈ ਭਾਈ ਦਾ ਹਿਸਾਬ ਲਿਆ ਜਾਵੇ ਮੈਂ ਹਮੇਸ਼ਾ ਹਾਜ਼ਰ ਹਾਂ ਹਰਿਆਣਾ ਕਮੇਟੀ ਦਾ 2014 ਤੋਂ ਲੈ ਕੇ ਹੁਣ ਤੱਕ ਦੇ ਰਜਿਸਟਰ ਰੱਖ ਲਓ ਰਿਕਾਰਡ ਰੱਖ ਲਓ ਕੱਲੀ ਕੱਲੀ ਗੱਲ ਜਿਹੜੀ ਲਾਈਵ ਟੈਲੀਕਾਸਟ ਹੋਵੇ ਮੈਂ ਵੀ ਜਵਾਬ ਦੇਵਾਂਗਾ ਢੀਂਡਾ ਵੀ ਜਵਾਬ ਦੇ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸੰਗਤਾਂ ਦੇ ਸਾਹਮਣੇ ਹੋ ਜਾਵੇਗਾ ਜਿਹੜਾ ਝਿੰਡਾ ਕਹਿ ਰਿਹਾ ਕਿ ਦਾਦੂ ਗੱਲ ਸਾਹਿਬ ਨੇ ਰਾਗੀਆਂ ਨੂੰ ਪੈਸੇ ਦਿੱਤੇ ਜਾਂ ਲਾਈਵ ਦੇ ਅਸੀਂ ਤੇ ਲਾਈਵ 25000 ਚ ਕਰਾਇਆ ਤੇ ਝਿੰਡਾ ਸਾਹਿਬ ਨੇ ਇੱਕ ਦਿਨ ਦਾ ਲਾਈਵ ਜਿਹੜਾ ਹੈਗਾ 3.5 ਲੱਖ ਚ ਕਰਾਇਆ ਉਹ ਸਾਡੇ ਕੋਲ ਕਾਗਜ਼ ਨੇ ਜਿੱਦਣ মিডিਆ ਕਹੂਗਾ ਅਸੀਂ ਲਿਆ ਕੇ ਉਹ ਲੈਟਰ ਜਿਹੜੇ ਸਾਹਮਣੇ ਕਰਦੇ ਆਂਗੇ ਝਿੰਡਾ ਕਹਿ ਰਿਹਾ ਕਿ ਮੈਂ ਵੀਆਪੀ ਕਲਚਰ ਖਤਮ ਕਰਨਾ ਤੇ ਸਰਕਾਰ ਤੋਂ ਪਾਇਲਟ ਦੀ ਮੰਗ ਕਰ ਰਿਹਾ ਉਹ ਵੀ ਲੈਟਰ ਅਸੀਂ ਲੈ ਕੇ ਤੁਹਾਡੇ ਕੋਲ ਆ ਜਾਾਂਗੇ ਜਿਹੜਾ ਸਰਕਾਰ ਨੂੰ ਲੈਟਰ ਲਿਖਿਆ ਹੈ ਜੇ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ ਤੇ ਨਾਲੇ ਮੈਨੂੰ ਪਾਇਲਟ ਗੱਡੀ ਦਿੱਤੀ ਜਾਵੇ ਇੱਕ ਪਾਸੇ ਕਹਿੰਦਾ ਮੈਂ ਵੀਆਈਪੀ ਕਲਚਰ ਬੰਦ ਕਰ ਰਿਹਾ ਦੂਜੇ ਪਾਸੇ ਸਪਾਰੀ ਸੂਟ ਪਵਾ ਕੇ ਤੇ ਗੁਰਦੁਆਰੇ ਦੀ ਜਿਹੜੀ ਪ੍ਰਬੰਧਕ ਕਮਿਟੀ ਦੀ ਵਰਦੀ ਆ ਉਹਦੀ ਵੀ ਤੁਹੀਣ ਕੀਤੀ ਜਾ ਰਹੀ ਆ ਉਹ ਤਾਂ ਸੀਐਮ ਦੇ ਨਾਲ ਪੀਐਮ ਦੇ ਨਾਲ ਐਚਐਮ ਦੇ ਨਾਲ ਮੰਤਰੀਆਂ ਦੇ ਨਾਲ ਜਿਹੜੇ ਹੈਗੇ ਸਪਾਰੀ ਸੂਟਾਂ ਵਾਲੀ ਸਿਕਿਉਰਿਟੀ ਹੁੰਦੀ ਆ ਢਿੰਡਾ ਨੇ ਹਰਿਆਣਾ ਕਮੇਟੀ ਦੀ ਡਰੈਸ ਕੋਡ ਬਦਲ ਕੇ ਆਪਣੇ ਨਾਂ ਰੱਖੀ ਹੋਈ ਪਰ ਉਹ ਮੈਂਬਰ ਸਾਹਿਬ ਆਣਬਣੀ ਪੁੱਛਦੇ ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿਹ ਲੇਖਾ ਪਾਪ ਦੇ ਭਾਗੀਦਾਰ ਬਣ ਕੇ ਲੇਖਾ ਉਹਨਾਂ ਨੂੰ ਵੀ ਦੇਣਾ ਪਏਗਾ ਜਿਹੜੇ ਅੱਜ ਢਿੰਡਾ ਦੇ ਕਾਲੀ ਕਾਲਾ ਬਾਜ਼ਾਰੀ ਦੇ ਵਿੱਚ ਸਾਮਲ ਨੇ ਉਹਨਾਂ ਮੈਂਬਰ ਸਹਿਬਾਨਾਂ ਨੂੰ ਵੀ ਇਹਦਾ ਹਿਸਾਬ ਪਤਾਵ ਦੇਣਾ ਪਏਗਾ ਮੇਰੀ ਉਹਨਾਂ ਨੂੰ ਅਪੀਲ ਹੈ ਕਿ ਉਹ ਇਹ ਪਾਪ ਦੇ ਭਾਗੀ ਨਾ ਬਣ ਪਾਪ ਦੀ ਬੇੜੀ 'ਚ ਨਾ ਚੜਨ ਕੋਈ ਵੀ ਗੱਲ ਜਿਹੜੀ ਦਫ਼ਤਰ ਦਾ ਚਾਹੇ 2014 ਤੋਂ ਅੱਜ ਤੱਕ ਦਾ ਚਾਹੇ ਮੇਰੇ ਪ੍ਰਧਾਨਗੀ ਕਾਲ ਦਾ ਚਾਹੇ ਚੇਅਰਮੈਨੀ ਕਾਲ ਜਦੋਂ ਭੁਪਿੰਦਰ ਸਿੰਘ ਸੰਧ ਪ੍ਰਧਾਨ ਸੀ ਕੱਲੀ-ਕੱਲੀ ਗੱਲ ਦਾ ਹਿਸਾਬ ਪਹਿਲਾਂ 4.5 ਕਰੋੜ ਦਾ ਇਲਜ਼ਾਮ ਲਾਇਆ ਕੀ ਸੋ 3 ਲੱਖ ਦਾ ਪਾਇਆ ਜਿਹੜਾ ਕੇਸ ਪਾਇਆ ਉਹ ਵੀ ਪਰਿਵਾਰ ਆ ਕੇ ਦੱਸ ਗਿਆ ਕਿ ਸਾਡੇ ਨੌਜਵਾਨ ਪੁੱਤ ਦੀ ਮੌਤ ਹੋਈ ਸੀ ਤੇ ਸਾਨੂੰ ਹਰਿਆਣਾ ਕਮੇਟੀ ਨੇ 3 ਲੱਖ ਦੀ ਮਦਦ ਕੀਤੀ ਸੀ ਤੇ ਉਹਨਾਂ ਦੇ ਅਕਾਊਂਟ ਵਿੱਚ ਗਈ ਉਹਨਾਂ ਨੇ ਆਪਣੇ ਅਕਾਊਂਟ ਦਾ ਜਿਹੜਾ ਸਟੇਟਮੈਂਟ ਸੀ ਉਹ ਸਿੱਖ ਜੁਡੀਸ਼ਲ ਕਮਿਸ਼ਨ ਨੂੰ ਪੇਸ਼ ਕਰ ਦਿੱਤੀ ਹੈ ਸੋ ਅਸੀਂ ਮਦਦ ਕੀਤੀ ਆ ਲੋੜਵੰਦਾਂ ਦੀ ਜਾਇਦਰ ਮੰਡੇਬਰ ਸਾਹਿਬ ਬੈਠੇ ਆ ਸਕੂਲ ਦੇ ਬੱਚਿਆਂ ਦੀਆਂ ਫੀਸਾਂ ਤਾਰੀਆਂ ਨੇ ਇਹਨਾਂ ਨੇ ਆਪਣੇ ਅਖਤਿਆਰੀ ਗੋਟੇ ਚੋਂ ਅੱਜ ਤੁਸੀਂ ਦੇਖੋ ਮੈਂਬਰਾਂ ਨੂੰ ਲਾਲਚ ਦਿੱਤਾ ਜਾ ਰਿਹਾ ਢਿੰਡਾ ਕਹਿ ਰਿਹਾ ਬਾਈਟ ਬਾਸ ਹੋ ਗਿਆ ਹੁਣ ਮੈਂਬਰਾਂ ਨੂੰ ਕਹਿੰਦਾ ਆਜੋ ਅਖਤਿਆਰੀ ਗੋਟੇ ਲੈ ਜਾਓ ਮਤਲਬ ਮੈਂਬਰਾਂ ਨੂੰ ਗੰਢਣ ਵਾਸਤੇ ਮੈਂਬਰਾਂ ਜਿਨ੍ਹਾਂ ਨੇ ਇਲੈਕਸ਼ਨ ਲੜੀ ਆ ਉਹ ਗੁਰਦੁਆਰੇ ਦੀ ਗੋਲਕ ਦੇ ਪੈਸੇ ਦੀ ਦੁਰਵਰਤੋਂ ਨਹੀਂ ਕਰਨਾ ਚਾਹੁੰਦੇ ਜਿੱਥੇ ਕਿਤੇ ਲੋੜ ਹੋਊਗੀ ਉੱਥੇ ਜ਼ਰੂਰ ਅਖਤਿਆਰੀ ਫੰਡ ਦੇਵਾਂਗੇ ਪਰ ਢਿੰਡਾ ਉਹਨਾਂ ਨੂੰ ਅਖਤਿਆਰੀ ਫੰਡ ਦਾ ਲਾਲਚ ਦੇ ਕੇ ਆਪਣੇ ਨਾਲ ਲਾਉਣਾ ਚਾਹੁੰਦਾ ਤੋ ਸੰਗਤਾਂ ਨੂੰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨਾ ਚਾਹੀਦਾ ਕੱਲ ਚੀਫ ਸਕੱਤਰ ਨੇ ਵੀ ਦੇਖੋ ਝੂਠ ਬੋਲਿਆ ਲਾਈਵ 'ਕਿ 33 ਮੈਂਬਰ ਕੋਰਮ 'ਚ ਹਾਜ਼ਰ ਸੀ ਚੀਫ ਸਕੱਤਰ ਨੂੰ ਵੀ ਕਾਲ ਤੱਕ ਸੱਤੇ ਦਰਬ ਕਰਵਾਇਆ ਜਾਊ ਉਹ ਭਾਵੇਂ ਵੱਖਰਾ ਸਮਝਦਾ ਹੋਵੇ ਵੀ ਮੈਂ ਸ਼੍ਰੋਮਣੀ ਕਮੇਟੀ 'ਚੋਂ ਹੀ ਆਇਆ ਤੇ ਜਹੇਦਾਰ ਨਾਲ ਗੰਢ ਟੁੱਪ ਕਰ ਲੂੰਗਾ ਪਰ ਅਸੀਂ ਇਹਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਲਾਈਵ ਕਰਾਉਣਾ ਹੈ ਉੱਥੇ ਕਿ ਚੀਫ ਸਕੱਤਰ ਨੇ ਵੀ ਝੂਠ ਬੋਲਿਆ ਕਿ ਉੱਥੇ 33 ਮੈਂਬਰ ਹਾਜ਼ਰ ਸੀ ਜਦੋਂ ਕਿ 28 ਮੈਂਬਰ ਸੀ ਤੁਸੀਂ ਦੱਸੋ 17 ਮੈਂਬਰ ਸਾਡੇ ਕੋਲ ਔਰ ਜਿਹੜੇ ਬਾਕੀ ਮੈਂਬਰ ਸੀਗੇ ਆ ਆਪਣਾ ਪ੍ਰਕਾਸ਼ ਸਿੰਘ ਸਾਹੂ ਵਾਲਾ ਚੰਡੀਗੜ੍ਹ ਆਪਣੀ ਤਰੀਕ ਤੇ ਸੀ ਇੱਕ ਮੈਂਬਰ ਫਰੀਦাবাদ ਤੋਂ ਵਿਦੇਸ਼ ਸੀ ਇੱਕ ਮੈਂਬਰ ਗੁਲਾਬ ਸਿੰਘ ਮੂਨਕ ਉਹਦੀ ਵਾਈਫ ਜਿਹੜੀ ਆ ਉਹ ਆਪਣੇ ਘਰ ਸੀ ਜਿਹੜੇ ਮੈਂਬਰ ਹਾਜ਼ਰ ਹੀ ਨਹੀਂ ਸੀ ਬਿਲਕੁਲ ਔਰ ਜਹੇਦਾਰ ਬਲਦੇਵ ਸਿੰਘ ਹਾਬੜੀ ਸਰਦਾਰ ਜੋਗਾ ਸਿੰਘ ਇਹ ਸਾਡੇ ਕੋਲ ਸੀਗੇ ਉਹਨਾਂ ਦੇ ਸਾਈਨ ਹੁਣ ਘਰ ਅੱਜ ਜਾ ਕੇ ਕਰਵਾ ਕੇ ਉਹ ਲਾਈਵ ਹੈ ਸਾਡਾ ਸਾਡੇ ਕੋਲੇ ਸਾਰਾ ਕੁਝ ਹੈ ਮੀਡੀਆ ਨੇ ਮੀਡੀਆ 'ਚ ਲਾਈਵ ਹੈ ਫੋਟੋਵਾ ਨੇ ਸਾਰਾ ਕੁਝ ਇਹ ਗੁਰਦੁਆਰਾ ਐਕਟ ਦੀ ਵੀ ਉਲੰਘਣਾ ਤੇ ਅਸੀਂ ਤੇ ਕਹਾਂਗੇ ਕਿ ਝਿੰਡਾ ਨੂੰ ਤੁਰੰਤ ਸਿੱਖ ਜੁਡੀਸ਼ੀਅਲ ਕਮਿਸ਼ਨ ਬਰਖਾਸਤ ਕਰੇ ਕਿ ਉਹ ਗੁਰਦੁਆਰਾ ਐਕਟ ਦੇ ਨਾਲ ਖਿਲਵਾੜ ਕਰ ਰਿਹਾ ਤੇ ਮੈਂ ਝਿੰਡਾ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਜੇ ਝਿੰਡਾ ਕਹਿੰਦਾ ਮੈਂ ਪ੍ਰਧਾਨ ਹਾਂ ਮੈਂ ਕਿਸੇ ਨੂੰ ਬਰਖਾਸਤ ਕਰਦਾ ਝਿੰਡਾ ਜਿਨੇ 29 ਮੈਂਬਰਾਂ ਨੇ ਬਣਾਇਆ ਸੀ ਪ੍ਰਧਾਨ ਉਹਨਾਂ ਚੋਂ ਨਹੀਂ ਮੈਂਬਰ ਸਮਰਥਨ ਵਾਪਸ ਲੈ ਚੁੱਕਿਆ ਝਿੰਡਾ ਇੱਕ ਕਰੀ ਅਸਤੀਫਾ ਦੇਵੇ ਸਾਡੇ ਐਗਜ਼ੈਕਟਿਵ ਦੇ ਮੈਂਬਰ ਅਸਤੀਫਾ ਦੇਣ ਨੂੰ ਤਿਆਰ ਨੇ ਉਹਦੇ ਦਰ ਸੀਨੀਅਰ ਮੀਤ ਪ੍ਰਧਾਨ ਜੂਨੀਅਰ ਮੀਤ ਪ੍ਰਧਾਨ ਅੰਤਰਿੰਗ ਮੈਂਬਰ ਸਾਰੀ ਐਗਜ਼ੈਕਟਿਵ ਸਾਡੀ ਅਸਤੀਫਾ ਦੇਣ ਨੂੰ ਤਿਆਰ ਆ ਝਿੰਡਾ ਅਸਤੀਫਾ ਦੇਵੇ ਦੁਬਾਰਾ ਚੋਣ ਕਰਵਾ ਕੇ 49 ਮੈਂਬਰ ਜਿਹੜੇ ਆ ਨਵੀਂ ਐਗਜ਼ੈਕਟਿਵ ਚੁਣ ਲੈਣ ਫਿਰ ਝਿੰਡਾ ਨੂੰ ਪਤਾ ਲੱਗ ਜੇਗਾ ਕਿ ਉਹਦੀ ਜਗ੍ਹਾ ਕਿਹੜੀ ਉਹਦੇ ਨਾਲ ਜੇ 2-4 ਮੈਂਬਰ ਵੀ ਆ ਗਏ ਤਾਂ ਝਿੰਡਾ ਨੂੰ ਆਪਣੀ ਔਕਾਤ ਦਾ ਪਤਾ ਲੱਗ ਜੇਗਾ ਕਿ ਉਹਦੀ ਔਕਾਤ ਕੀ ਉਹਨੂੰ ਮੈਂਬਰ ਨੂੰ ਉਹਨੂੰ ਪ੍ਰਧਾਨ ਬਣਾਉਣ ਵਾਲੇ ਆਹੀ ਮੈਂਬਰ ਨੇ ਜਿਹੜੇ ਆਹੀ ਅਹੁਦੇਦਾਰ ਨੇ ਜਿਨ੍ਹਾਂ ਨੇ ਉਸ ਵੇਲੇ ਆਪਣਾ ਬੋਰਡ ਦੇ ਕੇ ਝਿੰਡਾ ਨੂੰ ਪ੍ਰਧਾਨ ਬਣਾਇਆ ਸੀ ਉਹਦੇ ਸਮਰਥਨ ਚ ਖੜਕੇ ਅੱਜ ਝਿੰਡੇ ਦੇ ਵਿੱਚ ਜੇ ਰਤੀ ਮਾਤਰ ਵੀ ਕੋਈ ਅਣਖਦਾ ਕਾਣੇ ਆ ਗੈਰਤ ਦਾ ਕਾਣੇ ਆ ਜੇ ਉਹਦੀ ਕੋਈ ਔਕਾਤ ਹੈ ਤਾਂ ਉਹ ਅਸਤੀਫਾ ਦੇਵੇ ਅਸਦੀਵਾ ਦੇ ਕੇ ਮੈਦਾਨ ਵਿੱਚ ਆ ਜੇ ਤੇ ਉਹਨੂੰ ਪਤਾ ਦੁਬਾਰਾ ਪ੍ਰਧਾਨ ਖੜਾ ਹੋ ਜੇ ਜੇ 4 ਵੋਟਾਂ ਵੀ ਝਿੰਡਾਂ ਨੂੰ ਪੈ ਗਈਆਂ ਤਾਂ ਉਹਨੂੰ ਪਤਾ ਲੱਗ ਜਾਏਗਾ ਜਿਨ੍ਹਾਂ ਦੇ ਸਿਰ ਤੇ ਉਹ ਅੱਜ ਟਾਰ ਮਾਰ ਰਿਹਾ ਉਹ ਵੀ ਉਹਨੂੰ ਇਹੀ ਕੁਝ ਕਰਾਉਣਾ ਚਾਹੁੰਦੇ ਸੀ ਜੋ ਕੁਸ਼ ਉਹ ਕਰ ਰਿਹਾ ਵਾ ਕਿ ਹਰਿਆਣਾ ਕਮੇਟੀ ਖਰਾਬ ਹੋਵੇ ਹਰਿਆਣਾ ਕਮੇਟੀ ਕੰਮ ਨਾ ਕਰ ਸਕੇ ਤੇ ਉਹਨਾਂ ਦੀ ਉਹ ਇਹ ਕਹਿਣ ਚ ਕਾਮਯਾਬ ਹੋ ਜਾਣ ਕਿ ਹਰਿਆਣਾ ਕਮੇਟੀ ਗਲਤ ਬਣੀ ਆ ਅਸੀਂ ਉਹ ਠੀਕ ਸੀਗੇ ਉਹ ਲੋਗ ਉਹਦੇ ਢਿੰਡਾ ਦੇ ਪਿੱਛੇ ਖੜੇ ਆ ਢਿੰਡਾ ਦੀਆਂ ਉਹਨਾਂ ਨਾਲ ਮੁਲਾਕਾਤਾਂ ਹੋਈਆਂ ਨੇ ਮੈਂ ਹਰਿਆਣੇ ਦੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਬੜੀ ਮੁਸ਼ਕਲ ਨਾਲ ਇਹ ਕਮੇਟੀ ਬਣਾਈ ਆ ਮੇਰੀ ਮੁਖ ਸੇਵਾਦਾਰੀ ਵੇਲੇ ਅਸੀਂ ਸੁਪਰੀਮ ਕੋਰਟ ਚੋਂ ਕੇਸ ਜਿੱਤ ਕੇ ਲਿਆਂਦਾ 2022 ਚ ਸਤੰਬਰ ਦੇ ਵਿੱਚ ਜਦੋਂ ਮੈਂ ਮੁਖ ਸੇਵਾਦਾਰ ਸੀਗਾ ਇਹ ਗੁਰੂ ਦੀ ਕਿਰਪਾ ਹੋਈ ਹੈ ਕਿ ਅਸੀਂ ਸਿੱਦਤ ਨਾਲ ਲੜਾਈ ਲੜੀ ਤੇ ਕਮੇਟੀ ਦਾ ਮੁਕੱਦਮਾ ਜਿੱਤਿਆ ਸੀਗਾ ਪਰ ਝਿੰਡਾ ਇਸ ਕਮੇਟੀ ਨੂੰ ਖਰਾਬ ਕਰਨ ਦੀ ਕੋਈ ਕਸ਼ਰ ਨਹੀਂ ਛੱਡ ਰਿਹਾ ਉਹਦੀ ਹਰ ਗੱਲ ਦਾ ਜਵਾਬ ਮੈਂ ਵੀ ਕਹਿਣਾ ਕਿ ਉਹਦੇ ਕੋਲ ਕੁਝ ਵੀ ਹੈ ਲਾਈਵ ਟੈਲੀਕਾਸਟ 'ਚ ਬੈਠੇ ਦਲੀਲ ਨਾਲ ਗੱਲ ਕਰੇ ਮਰਿਆਦਾ ਨਾਲ ਗੱਲ ਕਰੇ ਕਿਉਂਕਿ ਉਹਦੇ ਤਾਂ ਉਹਦੀ ਕੋਈ ਮੈਨੂੰ ਪੜ੍ਹਾਈ ਲਿਖਾਈ ਤਾਂ ਲੱਗਦੀ ਨਹੀਂ ਉਹਨੇ ਕਿੰਨੇ ਇਲਜ਼ਾਮ ਲਾਏ ਕਿ ਦਾਦੂ ਵਾਲਾ ਆਪਣੀ ਜਾਤ ਸੁਪਾ ਰਿਹਾ ਨਕਲੀ ਸਰਟੀਫਿਕੇਟ ਮੈਂ ਉਹਨੂੰ ਸੁਣਿਆ ਮੈਨੂੰ ਸੁਣਾਇਆ ਮੈਂ ਇਸ ਵਾਸਤੇ ਅਸੀਂ ਕਾਨੂੰਨੀ ਤੌਰ ਤੇ ਵੀ ਡੈਫਰਮੇਸ਼ਨ ਦਾ ਕੇਸ ਉਹਦੇ ਤੇ ਪਾ ਰਹੇ ਹਾਂ ਕਹਿ ਰਿਹਾ ਕਿ ਦਾਦੂਵਾਲ ਤੇ ਦੇਸ਼ ਵਿਦੇਸ਼ ਵਿੱਚ 14 ਮੁਕਾਦਮੇ ਚੱਲਦੇ ਆ ਉਹ ਵੀ ਡੈਫਰਮੇਸ਼ਨ ਪਾ ਰਹੇ ਹਾਂ ਉਸ ਤੇ ਸੰਗਤਾਂ ਪਾ ਰਹੀਆਂ ਨੇ ਮੈਨੂੰ ਕਈ ਥਾਵਾਂ ਤੋਂ ਸੰਗਤਾਂ ਦੇ ਫੋਨ ਆਏ ਕਿ ਅਸੀਂ ਡੈਫਰਮੇਸ਼ਨ ਦੇ ਕੇਸ ਪਾਉਣੇ ਆ ਝਿੰਡਾ ਦੇ ਉੱਤੇ ਕਿ ਝਿੰਡਾ ਇੱਡੀ ਗਲਤ ਬਿਆਨਬਾਜ਼ੀ ਕਰ ਰਿਹਾ ਸਾਡੀ ਭਾਵਨਾ ਨੂੰ ਖੇਸ ਲੱਗਦੀ ਆ ਔਰ ਜੋ ਕਹਿ ਰਿਹਾ ਮੈਡਲਾਂ ਦੀ ਗੱਲ ਜਾਂ ਅਵਾਰਡਾਂ ਦੀ ਗੱਲ ਮੈਸਟਰ ਫਾਰ ਪੀਸ ਮੈਨੂੰ ਜੂਐਨਓ ਤੋਂ ਮਾਨਤਾ ਪ੍ਰਾਪਤ ਜੂਪੀਐਫ ਯੂਨੀਵਰਸਲ ਪੀਸ ਫੈਡਰੇਸ਼ਨ ਨੇ 2024 ਦੇ ਵਿੱਚ ਵਸ਼ਿੰਗਟਨ ਡੀਸੀ ਜੋ ਅਮਰੀਕਾ ਦੀ ਕੈਪੀਟਲ ਸਿਟੀ ਹੈ ਰਾਜਧਾਨੀ ਹੈ ਉੱਥੇ ਫੰਕਸ਼ਨ ਕਰਕੇ ਬਕਾਇਦਾ ਬੁਲਾ ਕੇ ਮੈਂ ਫੈਮਿਲੀ ਸਮੇਟ ਗਿਆ ਸੀ ਤੇ ਮੈਨੂੰ ਐਮਬੈਸਡਰ ਫਾਰ ਪੀਸ ਨਿਯੁਕਤ ਕੀਤਾ ਉਹਦਾ ਸਰਟੀਫਿਕੇਟ ਆ ਮੈਂ ਜਦੋਂ ਕਹਾਂ ਮੀਡੀਆ 'ਚ ਲਿਆਵਾਂਗਾ ਤੁਹਾਨੂੰ ਮੈਂ ਸੈਂਡ ਵੀ ਕਰ ਦਿਆਂਗਾ ਔਰ ਇਹ 2024 ਦੇ ਵਿੱਚ ਵਸ਼ਿੰਗਟਨ ਪੋਸਟ ਦੁਨੀਆ ਦਾ ਵੱਡਾ ਅਖਬਾਰ ਆ ਉਹਦੇ ਹਾਲ ਦੇ ਵਿੱਚ ਅਮਰੀਕਾ ਦੀ ਧਰਤੀ ਤੇ ਮੈਨੂੰ ਬੈਕਰ ਫਾਰ ਪੀਸ ਨਿਯੁਕਤ ਕੀਤਾ ਸੀ ਜੋ ਸਰਟੀਫਿਕੇਟ ਮੇਰੇ ਕੋਲ ਹੈ ਮੈਂ ਕੋਈ ਆਪਣੇ ਆਪ ਨਹੀਂ ਔਰ ਜਿੰਨੀ ਸਰਦਾਰ ਢਿੰਡਾ ਦੀ ਉਮਰ ਹੈ 73-74 ਸਾਲ ਉਦੋਂ ਵੱਧ ਮੇਰੇ ਕੋਲੇ ਸੰਗਤਾਂ ਦੇ ਦਿੱਤੇ ਮੈਡਲ ਨੇ ਅਮਰੀਕਾ ਕੈਨੇਡਾ ਇੰਗਲੈਂਡ ਜਰਮਨ ਫਰਾਂਸ ਨਿਊਜ਼ੀਲੈਂਡ ਮੇਰੇ ਕੋਲੇ ਸੰਤ ਸਿਪਾਹੀ ਅਵਾਰਡ ਜਥੇਦਾਰ ਕਾਲੀ ਫੂਲਾ ਸਿੰਘ ਵਾਰਡ ਸਰਦਾਰ ਹਰੀ ਸਿੰਘ ਨਲੂਆ ਅਵਾਰਡ ਬਾਬਾ ਬੰਦਾ ਸਿੰਘ ਬਹਾਦਰ ਅਵਾਰਡ ਸੰਤ ਸਿਪਾਹੀ ਅਵਾਰਡ ਮੇਰੇ ਕੋਲੇ ਢਿੰਡਾ ਦੇ ਕੋਲ ਘਰ ਚੋਂ ਨਾ ਸੋਨਾ ਨਹੀਂ ਹੋਣਾ ਜਿੰਨੇ ਮੇਰੇ ਕੋਲੇ ਸ਼ੁੱਧ سونے ਦੇ ਮੈਡਲ ਸੰਗਤਾਂ ਦੇ ਦਿੱਤੇ ਦੇਸ਼ ਵਿਦੇਸ਼ ਦੇ ਵਿੱਚੋਂ سونے ਦੇ ਸ਼ੁੱਧ سونے ਦੇ ਮੈਡਲ ਹੈ ਮੇਰੇ ਕੋਲੇ ਕੋਈ ਐਵੇਂ ਨਾਂ ਦੇ 골ਡ ਮੈਡਲ ਨਹੀਂ ਹੈ ਮੈਨੂੰ ਜੇ ਕੈਨੇਡਾ ਦੀ ਧਰਤੀ ਤੇ ਦਿੱਤਾ ਤੇ ਸ਼ੁੱਧ سونے ਦੇ ਮੈਡਲ ਜੇ ਮੈਨੂੰ ਇੰਗਲੈਂਡ ਦੀ ਧਰਤੀ ਤੇ ਦਿੱਤੇ ਸ਼ੁੱਧ سونے ਦੇ ਮੈਡਲ ਨਿਊਜ਼ੀਲੈਂਡ ਦੀ ਧਰਤੀ ਤੇ ਸ਼ੁੱਧ سونے ਦੇ ਮੈਡਲ ਸੰਗਤਾਂ ਨੇ ਦਿੱਤੇ ਆ ਔਰ ਮੇਰੇ ਕੋਲ ਉਹ ਸੰਭਾਲੇ ਹੋਇਆ ਢਿੰਡਾ ਸਾਹਿਬ ਦੀ ਉਨੀ ਉਮਰ ਨਹੀਂ ਹੈ ਜਿੰਨੇ ਮੇਰੇ ਕੋਲੇ ਪੰਥ ਵੱਲੋਂ ਦਿੱਤੇ ਹੋਏ ਮੈਡਲ ਹੈ ਢਿੰਡਾ ਸਾਹਿਬ ਦੀ ਉਨੀ ਉਮਰ ਨਹੀਂ ਜਿੰਨੀ ਵਾਰ ਮੈਂ ਪੰਥ ਦੇ ਸੰਘਰਸ਼ ਵਿੱਚ ਜੇਲ੍ਹ ਗਿਆ ਮੁਕਦਮੇ ਚੱਲੇ ਆ ਪਰ ਉਹ ਧਰਮ ਦੀ ਲੜਾਈ ਦੇ ਪੰਥ ਦੀ ਮੈਂ ਕੋਈ ਡਾਕੇ ਦੇ ਫਰਾਉਡ ਦੇ ਪਰਚਿਆਂ ਚ ਮੈਂ ਮੁਕਦਮੇ ਨਹੀਂ ਚੱਲੇ ਪਰ ਹੁਣ 2018 ਤੋਂ ਮੈਂ ਸਾਰਿਆਂ ਚੋਂ ਸਾਰਿਆਂ ਚੋਂ ਬਾਇਜ਼ਤ ਬਰੀ ਆ ਹੁਣ ਦੇਖੋ ਸਰਦਾਰ ਢਿੰਡਾ ਨੇ ਜਿੰਨੇ ਬਿਆਨ ਦਿੱਤੇ ਸਭ ਤੋਂ ਬੈਕ ਹੋ ਗਿਆ ਕਹਿੰਦਾ ਸੀਗਾ ਕਿ ਸਰੂਪਾ ਜਿਹੜਾ ਨਹੀਂ ਲਿਆ ਜਾਏਗਾ ਸਰੂਪੇ ਹੁਣ ਆਪ ਪਾ ਰਿਹਾ ਸਿੱਖਾਂ ਨੂੰ ਵੀ ਨਹੀਂ ਗੈਰ ਸਿੱਖਾਂ ਦੇ ਗਾਲ ਚ ਸਰੂਪੇ ਪਾ ਰਿਹਾ ਹੈ ਬੀਡੀ ਸਿਗਰਟ ਪਾਉਣ ਵਾਲਿਆਂ ਨੂੰ ਵੀ ਸਰੋਪੇ ਝੰਡਾ ਖੁਦ ਕੇਸਰੀ ਸਰੋਪੇ ਪਾ ਰਿਹਾ ਹਰ ਬਿਆਨ ਤੋਂ ਭਟਕਿਆ ਹਰ ਬਿਆਨ ਤੋਂ ਮੁੱਕਰਿਆ ਹਰ ਜੋ ਨੇ ਕਿਹਾ ਸੀ ਹਰ ਬਿਆਨ ਤੋਂ ਬੈਕ ਹੋਇਆ ਸੋ ਇਸ ਕਰਕੇ ਸੰਗਤਾਂ ਪਰੇਸ਼ਾਨ ਹੈ ਮੇਰੀ ਸੰਗਤਾਂ ਨੂੰ ਅਪੀਲ ਆ ਕਿ ਸੰਗਤਾਂ ਇੱਕ ਇਕਤਰਤਾ ਜ਼ਰੂਰ ਕਰਨ ਹਰਿਆਣੇ ਦੀਆਂ ਸੰਗਤਾਂ ਇਕੱਠ ਕਰਕੇ ਉਹਦੇ ਵਿੱਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਿ ਕੌਣ ਸੱਚਾ ਕੌਣ ਝੂਠਾ ਮੇਰੀ ਸੰਗਤਾਂ ਨੂੰ ਅਪੀਲ ਆ ਕਿ ਜਿਹੜਾ ਬਜਟ ਹੈ ਇਹ ਪਾਸ ਨਹੀਂ ਹੋਇਆ ਇਹ ਬਜਟ ਜਿਹੜਾ ਹੈਗਾ ਇਹ ਇਹਦਾ ਚਿੰਦਾਦਾ ਫੇਲ ਹੋ ਗਿਆ ਕਿਉਂਕਿ ਕੋਰਮ ਪੂਰਾ ਨਹੀਂ ਸੀਗਾ ਹੁਣ ਘਰਾਂ ਚ ਜਾ ਕੇ ਲਿਲਕੜੀਆਂ ਕੱਢ ਕੇ ਮੈਂਬਰਾਂ ਦੀਆਂ ਤਰਲੇ ਕੱਢ ਕੇ ਸਾਈਨ ਕਰਵਾ ਰਿਆ ਕਦੇ ਟੁਹਾਨੇ ਜਾ ਰਿਹਾ ਕਦੇ ਕਰਨਾਲ ਜਾ ਰਿਹਾ ਕਦੇ ਜਮਨਾ ਨਗਰ ਜਾ ਰਿਹਾ ਪਰ ਉਹ ਵੈਲਿਡ ਨਹੀਂ ਹੈ ਕਿਉਂਕਿ ਉਸ ਦਿਨ ਕੋਰਮ ਪੂਰਾ ਨਹੀਂ ਸੀਗਾ ਹੋਰ ਕੋਈ ਨਹੀਂ ਕੁਐਸਚਨ ਕੋਈ ਸਮਾਂ ਸਾਰੇ ਹੋਰ ਜਿਸ ਦੀ ਜਿਸ ਦੀ ਗੱਲ ਕਰ ਰਹੇ ਤੇਜੀ ਕੱਲ੍ਹ ਵੀ ਹੈ ਦਦੂਆ ਤਾਂ ਬੋਬੀ ਲਿਆ ਉਹ ਕੋਈ ਦਿੱਕਤ ਕਰਵਾਏ ਨਹੀਂ ਉਹ ਦਿਵਾਂਟ ਦਿਖਾਣਾ ਹੀ ਨਹੀਂ ਚਾਹੁੰਦੇ ਜੀ ਕਿਉਂਕਿ ਉਹ ਅਜੈਂਡਾ ਅਜੇ ਵੀ ਬਾਹਰ ਕੋ ਮਰਿਆ ਅਜੇ ਵੀ ਉਹਨਾਂ ਦੇ ਦਸਕਤ ਪੂਰੇ ਨਹੀਂ ਹੋਏ 28 ਕੋਰ ਨਿਸ਼ਚਿਆ ਕਾਮਲੀ ਅਜੇ ਵੀ ਉਹ ਮੈਂਬਰਾਂ ਕੋਲੇ ਲੈ ਕੇ ਤੇ ਘੁੰਮ ਰਹੇ ਆ ਸਰਦਾਰ ਝਿੰਦਾ ਦੇ ਰਜਿਸਟਰ ਗੱਡੀ 'ਚ ਰੱਖਿਆ ਹੋਇਆ ਨਾਲ ਕਮੇਟੀ ਦੇ ਮੁਲਾਜ਼ਮ ਲੈ ਹੋਏ ਨੇ ਨਾਲ ਉਹਦਾ ਜਵਾਈ ਹੈ ਡੀਐਸਪੀ ਕਮਲਜੀਤ ਸਿੰਘ ਤੇ ਤਮਗਾ ਕੇ ਮੈਂਬਰਾਂ ਦੇ ਕੋਲੋਂ ਜਿਹੜਾ ਹੈ ਉਹ ਅਸੀਂ ਤਾਂ ਡੀਜੀਪੀ ਹਰਿਆਣਾ ਨੂੰ ਵੀ ਲਿਖਾਂਗੇ ਕਿ ਉਹਦੇ ਜਵਾਈ ਨੂੰ ਵੀ ਤਲਬ ਕੀਤਾ ਜਾਵੇ ਜਿਹੜਾ ਮੈਂਬਰਾਂ ਦੇ ਘਰ ਜਾ ਕੇ ਜ਼ਬਰਦਸਤੀ ਸਾਈਨ ਕਰਵਾ ਰਿਹਾ ਅਸੀਂ ਡੀਜੀਪੀ ਹਰਿਆਣਾ ਨੂੰ ਵੀ ਐਪਲੀਕੇਸ਼ਨ ਜਿਹੜੀ ਆ ਉਹ ਲਿਖਾਂਗੇ ਸ਼ੁਕਰੀਆ ਜੀ a